ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਭਾਈ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਆਸਾ ਰਾਗ ਵਿੱਚ ਜਿਨ੍ਹਾਂ ਦੇ ਸ਼ਬਦ ਬਾਣੀ ਚੱਲ ਰਹੀ ਹੈ, ਸਤਿਗੁਰਾਂ ਦੇ 13 ਸ਼ਬਦ ਸੰਪੂਰਨ ਹੋਏ ਹਨ। 352 ਤੇ 53 ਅੰਗ ਤੇ ਸਤਿਗੁਰਾਂ ਦੇ ਸ਼ਬਦ 14ਵੇਂ ਸ਼ਬਦ ਸੁਭਾਇਮਾਨ ਹਨ। ਆਓ ਭਾਈ ਸਤਿਗੁਰੂ ਜੀ ਆਪਣੀ ਰਸਨਾ ਤੋਂ ਬਚਨ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ। ਜੋ ਤਿਨ ਕੀਆ ਸੋ ਸਚ ਥੀਆ, ਅੰਮ੍ਰਿਤ ਨਾਮ ਸਤਿਗੁਰ ਦੀਆ। ਧੰਨ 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 ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ। ਇਹ ਸ਼ਬਦ ਭਾਈ ਆਰੰਭ ਕਰਦੇ ਹੋਏ ਆਪਣੀ ਰਸਨਾ ਤੋਂ ਭਾਈ ਜਗਿਆਸੂ ਮੁਖ ਦੁਆਰਾ ਸ਼ਬਦ ਦੀ ਆਰੰਭਤਾ ਕਰਦੇ ਹਨ। ਸਤਿਗੁਰੂ ਜੀ ਬਚਨ ਕਰਦੇ ਹਨ, ਜੋ ਤਿਨ ਕੀਆ ਸੋ ਸੱਚ ਥੀਆ। ਆਸ਼ਾ ਜੀ ਕਹਿੰਦੇ ਜਿਹੜੇ ਜਗਿਆਸੂ ਪ੍ਰਾਨੀ ਦੇ ਗੁਰਮੁਖ ਦੇ ਹਿਰਦੇ ਤੇ ਉਹ ਮਾਲਕ ਦਾ ਵਾਸ ਹੋ ਜਾਂਦਾ ਹੈ, ਜਿਹਨੂੰ ਆਪਣੇ ਬਣਾ ਲੈਂਦਾ ਹੈ ਮਾਲਕ। ਜੋ ਤਿਨ ਕੀਆ, ਆਪਣਾ ਕਰ ਲਿਆ, ਜਿਨ੍ਹਾਂ ਜਗਿਆਸੂਆਂ ਨੂੰ ਉਹਨੇ ਆਪਣਾ ਕਰ ਲਿਆ, ਆਪਣਾ ਬਣਾ ਲਿਆ। ਤੇ ਮਹਾਰਾਜ ਜੀ ਕਹਿੰਦੇ ਉਹਨਾਂ ਦੇ ਅੰਦਰ ਸੱਚ ਵਸ ਜਾਂਦਾ। ਬਣਾਉਟੀਪਨ ਮਹਾਰਾਜ ਜੀ ਕੇ ਹਿੰਗਤਾ ਵਿਕਾਰ ਜਿਹੜੇ ਹਨ ਨੱਠ ਜਾਂਦੇ ਹਨ। ਉਹਨਾਂ ਦੇ ਅੰਦਰ ਸੱਚੀ ਜੋਤ ਪਰਮਾਤਮਾ ਦੀ ਪ੍ਰਕਾਸ਼ ਹੋ ਜਾਂਦੀ ਆ, ਉਹਦੇ ਵਰਗੇ ਹੋ ਜਾਂਦੇ ਹਨ। ਅੰਮ੍ਰਿਤ ਨਾਮ ਸਤਿਗੁਰ ਦੀਆ। ਪਿਆਰਿਓ, ਅੰਮ੍ਰਿਤ ਰੂਪੀ ਜਿਹੜਾ ਨਾਮ ਹੈ ਨਾ, ਉਹ ਸਤਿਗੁਰ ਤੋਂ ਹੀ ਮਿਲਦਾ ਹੈ। ਪਾਤਸ਼ਾਹ ਜੀ ਕਹਿੰਦੇ ਸਤਿਗੁਰ ਸੱਚੇ ਗੁਰੂ ਤੋਂ ਇਹਦੀ ਪ੍ਰਾਪਤੀ ਹੁੰਦੀ ਹੈ। ਜਦੋਂ ਕਿਸੇ ਦੀ ਝੋਲੀ ਵਿੱਚ ਉਹ ਸੱਚ ਨਾਮ ਦੀ ਦਾਤ ਪਾ ਦਿੰਦਾ ਹੈ ਤੇ ਉਹ ਜਗਿਆਸੂ, ਉਹ ਪ੍ਰਾਨੀ ਅੰਮ੍ਰਿਤ ਨਾਮ ਨੂੰ ਚੱਖਦਾ ਹੈ। ਮਨ ਰਾਹੀਂ ਅੰਮ੍ਰਿਤ ਰੂਪੀ ਨਾਮ ਨੂੰ ਚੱਖ ਕੇ ਹਿਰਦੇ ਦੀ ਭੜਕਣਾ, ਤ੍ਰੇਹ, ਭੁੱਖ ਜਿਹੜੀ ਹੈ, ਪਿਆਸ ਹੈ ਜਿਹੜੀ, ਉਹ ਮਿਟਾ ਲੈਂਦਾ ਹੈ। ਪਰ ਉੱਥੇ ਸੱਚੇ ਗੁਰੂ ਦੀ ਕਿਰਪਾ ਹੁੰਦੀ ਹੈ ਤਾਂ ਹੀ ਉਹ ਨਾਮ ਨੂੰ ਚੱਖ ਸਕਦਾ। ਹਿਰਦੇ ਨਾਮ ਨਹੀਂ ਮਨ ਭੰਗ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਦੇ ਹਿਰਦਿਆਂ ਵਿੱਚ ਨਾਮ ਦਾ ਵਾਸ ਨਹੀਂ ਹੈ, ਹਿਰਦੇ ਨਾਮ ਨਹੀਂ ਮਨ ਭੰਗ। ਤੇ ਬਚਨ ਕਰਦਾ ਅਣਦਿਨ ਨਾਲ ਪਿਆਰੇ ਸੰਗ। ਹਿਰਦੇ ਦੇ ਵਿੱਚੋਂ ਮਹਾਰਾਜ ਜੀ ਕਹਿੰਦੇ ਹਿੰਗਤਾ ਲਹਿ ਜਾਂਦੀ ਹੈ। ਜਿਨ੍ਹਾਂ ਹਿਰਦਿਆਂ ਦੇ ਉੱਤੇ ਮਹਾਰਾਜ ਜੀ ਕਹਿੰਦੇ ਨਾਮ ਦਾ ਵਾਸ ਹੁੰਦਾ ਹੈ। ਦਿਨ ਰਾਤ ਅਣਦਿਨ ਨਾਲ ਪਿਆਰੇ ਸੰਗ, ਦਿਨ ਰਾਤ ਭਾਵ ਅਣਦਿਨ ਤੋਂ ਦਿਨ ਰਾਤ ਹੀ ਕਹਿੰਦੇ ਮਹਾਰਾਜ ਜੀ ਕਹਿੰਦੇ ਸਵਾਸ ਸਵਾਸ ਉਹਨਾਂ ਦਾ ਪਿਆਰੇ ਦੇ ਨਾਲ ਪ੍ਰੇਮ ਪੈ ਜਾਂਦਾ। ਪਿਆਰੇ ਪ੍ਰਭੂ ਦਾ ਸੰਗ ਕਰਕੇ ਮਹਾਰਾਜ ਜੀ ਕਹਿੰਦੇ ਹਿਰਦੇ ਨੂੰ ਨਾਮ ਦਾ ਭੰਗ ਰੰਗ ਚੜ੍ਹ ਜਾਂਦਾ ਹੈ। ਉਹ ਪੌਲ ਸੱਚੇ ਨਾਮ ਦੀ ਅੰਮ੍ਰਿਤ ਜਿਹੜਾ ਹੈ ਹਿਰਦੇ ਵਿੱਚ ਵਸ ਜਾਂਦਾ। ਹਰ ਜੀਉ ਰਾਖੋ ਆਪਣੀ ਸਰਨਾਈ। ਇਹ ਰਹਾਉ ਦੀ ਪੰਕਤੀ ਵਿੱਚ ਮਹਾਰਾਜ ਭਾਈ ਕੇਂਦਰੀ ਭਾਵ ਦਰਸਾਉਂਦੇ ਹਨ। ਹਰ ਜੀਉ ਬੇਨਤੀ ਕਰਦੇ ਹਨ, ਹਰ ਜੀਉ ਰਾਖੋ ਆਪਣੀ ਸਰਨਾਈ। ਤੁਸੀਂ ਹਰੀ ਜੀਉ, ਠਾਕੁਰ ਜੀਓ, ਪ੍ਰਭੂ ਜੀ ਆਪਣੀ ਸ਼ਰਨ ਬਖਸ਼ ਦੇਵੋ, ਆਪਣੀ ਸ਼ਰਨ ਵਿੱਚ ਸਾਨੂੰ ਰੱਖਣਾ ਕਰੋ। ਗੁਰ ਪ੍ਰਸਾਦੀ ਹਰ ਰਸ ਪਾਇਆ, ਨਾਮ ਪਦਾਰਥ ਨੌ ਨਿਧ ਪਾਈ। ਮਹਾਰਾਜ ਜੀ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ, ਗੁਰ ਪ੍ਰਸਾਦੀ ਗੁਰੂ ਦੀ ਕਿਰਪਾ ਹਰ ਰਸ ਪਾਇਆ। ਮਹਾਰਾਜ ਜੀ ਕਹਿੰਦੇ ਹਰੀ ਦੇ ਨਾਮ ਦਾ ਰਸ ਚੱਖੀਦਾ ਪਾਈਦਾ। ਸੱਚੇ ਗੁਰੂ ਦੀ ਕਿਰਪਾ ਜਦੋਂ ਗੁਰੂ ਦੀ ਸ਼ਰਨ ਕੋਈ ਹੁੰਦਾ, ਹਰ ਜੀਉ ਰਾਖੋ ਆਪਣੀ ਸਰਨਾਈ। ਜਦੋਂ ਉਹਦੀ ਸ਼ਰਨ ਲੈ ਲੈਂਦਾ ਨਾ, ਉਹ ਗੁਰੂ ਸ਼ਰਨ ਵਿੱਚ ਰੱਖਦੇ ਹਨ ਗੁਰਸਿੱਖ ਨੂੰ, ਫਿਰ ਗੁਰੂ ਕਿਰਪਾ ਧਾਰਦੇ ਹਨ। ਪਾਤਸ਼ਾਹ ਜੀ ਕਹਿੰਦੇ ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਹੋ ਜਾਂਦੀ ਹੈ ਗੁਰੂ ਦੀ ਐਸੇ ਗੁਰਸਿੱਖ ਦੇ ਪ੍ਰਾਨੀ ਤੇ। ਮਹਾਰਾਜ ਜੀ ਕਹਿੰਦੇ ਉਹ ਫਿਰ ਮਨ ਰਾਹੀਂ ਉਹ ਰਸ ਨੂੰ ਲੈਣਾ ਕਰਦਾ, ਹਰੀ ਦੇ ਰਸ ਨੂੰ। ਹਰ ਰਸ ਪਾਇਆ, ਨਾਮ ਪਦਾਰਥ ਨੌ ਨਿਧ ਪਾਈ। ਕਹਿੰਦੇ ਫਿਰ ਸੱਚੇ ਨਾਮ ਦਾ ਪਦਾਰਥ ਮਿਲਦਾ, ਨੌ ਨਿਧੀਆਂ 18 ਸਿੱਧੀਆਂ ਉਹਨੂੰ ਪ੍ਰਾਪਤ ਹੋ ਜਾਂਦੀਆਂ ਹਨ। ਫਿਰ ਬਾਹਰਲੇ ਪਦਾਰਥਾਂ ਦੀ ਚਾਹ, ਬਾਹਰਲੀਆਂ ਚੀਜ਼ਾਂ ਦੀ ਭੁੱਖ ਲਹਿ ਜਾਂਦੀ ਹੈ, ਪਦਾਰਥਾਂ ਦੀ ਚਾਹ ਮਿਟ ਜਾਂਦੀ ਹੈ। ਕਿਉਂ? ਜਦੋਂ ਪ੍ਰਾਪਤੀ ਹੋ ਗਈ, ਉਹਨੇ ਕਿਰਪਾ ਧਾਰਦੀ ਹਰੀ ਦੇ ਨਾਮ ਦਾ ਰਸ, ਬਾਣੀ ਦਾ ਰਸ ਹਿਰਦੇ ਵਿੱਚ ਆ ਗਿਆ, ਫਿਰ ਪਿਆਰਿਓ ਬਾਹਰਲੀ ਚੀਜ਼ਾਂ ਦੀ ਕੋਈ ਕੀਮਤ ਨਹੀਂ ਰਹਿੰਦੀ।
ਸਾਡੀ ਨਿਗਾਹ 'ਚ ਬਾਹਰਲੀਆਂ ਵਸਤੂਆਂ ਦੀ ਕੀਮਤ ਹੈ ਨਾ ਹਰ ਚੀਜ਼ ਦੀ, ਅਸੀਂ ਵੱਡੀਆਂ ਸਮਝਦੇ ਹਾਂ, ਨਾਮ ਨੂੰ ਛੋਟਾ ਪਾ ਦਿੰਦੇ ਹਾਂ। ਪਰ ਗੁਰਮੁਖਾਂ ਤੇ ਜਦੋਂ ਗੁਰੂ ਹਰੀ ਰਸ, ਗੁਰੂ ਕਿਰਪਾ ਧਾਰ ਦਿੰਦੇ ਹਨ, ਨਾਮ ਦਾ ਰਸ ਆਉਣ ਲੱਗ ਜਾਂਦਾ। ਮਹਾਰਾਜ ਜੀ ਕਹਿੰਦੇ ਫਿਰ ਨੌ ਨਿਧੀਆਂ 18 ਸਿੱਧੀਆਂ ਪ੍ਰਾਪਤ ਹੁੰਦੀਆਂ। ਫਿਰ ਬਾਹਰ ਦੀ ਚਾਹ ਜਿਹੜੀ ਹੈ ਨਾ, ਮਨ ਦੀ ਭੁੱਖ, ਮਨ ਦੀ ਤ੍ਰੇਹ ਮਿਟ ਜਾਂਦੀ ਹੈ। ਬਾਹਰਲੇ ਪਦਾਰਥ ਫਿਰ ਛੋਟੇ ਜਾਪਦੇ ਹਨ, ਦੁਨੀਆਦਾਰੀ ਛੋਟੀ ਲੱਗਦੀ ਹੈ, ਉਹਦੇ ਨਾਮ ਵੱਡਾ ਲੱਗਦਾ। ਫਿਰ ਉਹ ਸਮਰੱਥ ਗੁਰੂ ਸਿਰ ਹੱਥ ਧਰਿਓ, ਉਹ ਸਮਰੱਥ ਗੁਰੂ ਸਿਰ ਤੇ ਕਿਰਪਾ ਦਾ ਹੱਥ ਰੱਖ ਦਿੰਦੇ ਹਨ। ਰਹਾਉ। ਵਿਸ਼ਰਾਮ ਦੇ ਕੇ ਪਿਆਰੋ ਮਹਾਰਾਜ ਬਚਨ ਕਰਦੇ ਹਨ ਸਤਿਗੁਰੂ ਜੀ, ਕਰਮ ਧਰਮ ਸੱਚ ਸਾਚਾ ਨਾਉ, ਤਾਂ ਕੈ ਸਦ ਬਲਿਹਾਰੈ ਜਾਓ। ਮਹਾਰਾਜ ਜੀ ਕਹਿੰਦੇ ਭਾਈ ਵਿਸ਼ਰਾਮ ਦੇ ਕੇ ਕਰਮ ਅਤੇ ਧਰਮ ਉਹਨਾਂ ਵਾਸਤੇ ਨਾਮ ਹੀ ਬਣ ਜਾਂਦਾ ਹੈ। ਜਿਵੇਂ ਅਸੀਂ ਬਾਹਰੋਂ ਕਰਮ ਧਰਮ ਕਮਾਉਂਦੇ ਆ ਨਾ, ਕਰਮਾਂ ਦੇ ਵਿੱਚ ਹੀ ਧਰਮ ਦੀ ਪ੍ਰਾਪਤੀ ਚਾਹੁੰਦੇ ਆ ਕਿ ਅਸੀਂ ਬਹੁਤ ਧਰਮੀ ਆ, ਇਹ ਕਰਮ ਕਰ ਲਏ, ਬਾਹਰਲਾ ਭੇਖ ਕਰ ਲਿਆ ਤੇ ਅਸੀਂ ਬਹੁਤੇ ਵੱਡੇ ਧਰਮੀ ਬਣ ਗਏ। ਪਰ ਨਹੀਂ, ਇਹ ਬਨਾਵਟੀਪਣ ਹੈ, ਵਿਖਾਵਾ, ਅੰਦਰੋਂ ਵੀ ਉਨਾ ਹੀ ਚਾਹੀਦਾ। ਤੇ ਮਹਾਰਾਜ ਜੀ ਕਹਿੰਦੇ ਗੁਰਮੁਖਾਂ ਦੀ ਇਹ ਬਿਰਤੀ ਨਹੀਂ ਹੁੰਦੀ, ਉਹ ਬਾਹਰੋਂ ਕਰਮ ਧਰਮ ਨਹੀਂ ਕਮਾਉਂਦੇ, ਉਹ ਸੱਚੇ ਨਾਮ ਨੂੰ ਹੀ ਕਰਮ ਧਰਮ ਸਮਝਦੇ ਹਨ। ਉਹ ਸੱਚੇ ਨਾਮ ਨੂੰ ਹੀ ਜਪਦੇ ਹਨ, ਉਹਦੀ ਬੰਦਗੀ ਕਰਦੇ ਹਨ। ਉਹਨਾਂ ਦੀ ਹੀਣਤਾ ਹੀ ਟੁੱਟ ਜਾਂਦੀ ਹੈ, ਬਾਹਰਲੇ ਕਰਮਾਂ ਨੂੰ ਉਹਨਾਂ ਨੂੰ ਕਰਨ ਦੀ ਲੋੜ ਨਹੀਂ ਪੈਂਦੀ ਵਿਖਾਵੇ ਦੀ। ਤੇ ਆਓ ਤੇ ਆਪਣੇ ਵਾਸਤੇ ਆਪਾਂ ਕਰਦੇ ਹਾਂ, ਸਾਰੇ ਕਰਮ ਕਾਂਡ ਰਚਦੇ ਹਾਂ ਦੁਨੀਆ ਨੂੰ ਵਿਖਾਉਣ ਵਾਸਤੇ, ਪਰ ਉਹ ਪਨ ਤਾਂ ਟੁੱਟ ਹੀ ਜਾਂਦਾ, ਖਤਮ ਹੀ ਹੋ ਜਾਂਦਾ। ਮਹਾਰਾਜ ਕਹਿੰਦੇ ਨੇ ਪਹਿਲੋਂ 10 ਦਿਨ ਪਹਿਲੀ ਅਗਲੀ ਪੰਕਤੀ 'ਚ ਸਤਿਗੁਰੂ ਜੀ ਕਹਿੰਦੇ ਨੇ ਗੁਰ ਪ੍ਰਸਾਦ ਹਰ ਰਸ ਪਾਇਆ, ਨਾਮ ਪਦਾਰਥ ਨੌ ਨਿਧ ਪਾਈ। ਕਹਿੰਦੇ ਨਾਮ ਪਦਾਰਥ ਜਦੋਂ ਮਿਲ ਗਿਆ ਨਾ, ਫਿਰ ਬਾਹਰਲਾ ਖਤਮ ਹੋ ਜਾਂਦਾ ਪਨ। ਮਹਾਰਾਜ ਜੀ ਕਹਿੰਦੇ ਕਰਮ ਧਰਮ ਸੱਚ ਸਾਚਾ ਨਾਉ, ਉਹਨਾਂ ਨੂੰ ਸੱਚੇ ਨਾਮ ਦੇ ਵਿੱਚ ਹੀ ਕਰਮ ਧਰਮ ਪ੍ਰਾਪਤ ਹੁੰਦਾ ਹੈ। ਸੱਚੇ ਨਾਮ ਨੂੰ ਜਪ ਕੇ ਗੁਰਮੁਖ ਧਰਮ ਸਮਝਦੇ ਹਨ, ਉਹਦੇ ਵਿੱਚ ਹੀ ਉਹਨਾਂ ਨੂੰ ਪ੍ਰਾਪਤੀ ਹੋ ਜਾਂਦੀ ਹੈ। ਤਾਂ ਕੈ ਸਦ ਬਲਿਹਾਰੇ ਜਾਓ। ਤੇ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਉਹਨਾਂ ਤੋਂ ਭਾਈ ਅਸੀਂ ਗੁਰਸਿੱਖਾਂ ਤੋਂ, ਐਸੇ ਗੁਰਮੁਖਾਂ ਤੋਂ, ਭਗਤਾਂ ਤੋਂ ਕੁਰਬਾਨ ਜਾਂਦੇ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹਨ ਤਾਂ ਕੈ ਸਦ ਬਲਿਹਾਰੇ ਜਾਓ, ਸਦਕੇ ਜਾਂਦੇ ਅਸੀਂ ਉਹਨਾਂ ਤੋਂ, ਜੋ ਹਰ ਰਾਤੇ ਸੇ ਜਨ ਪਰਵਾਨ, ਤਿਨ ਕੀ ਸੰਗਤ ਪਰਮ ਨਿਧਾਨ। ਪਰਮ ਨਿਧਾਨ ਜਿਹੜਾ ਖਜ਼ਾਨਾ ਨਾਮ ਹੈ। ਮਹਾਰਾਜ ਜੀ ਕਹਿੰਦੇ ਜੋ ਹਰ ਰਾਤੇ, ਜੋ ਹਰੀ ਦੇ ਰੰਗ ਨਾਲ ਰਤੇ ਗਏ, ਜਨ ਬਣ ਗਏ, ਸੇ ਜਨ ਪਰਵਾਨ। ਮਹਾਰਾਜ ਜੀ ਕਹਿੰਦੇ ਕੋਈ ਜਨ ਬਣ ਕੇ ਦੇਖ ਲੇ, ਕੋਈ ਮਹਾਰਾਜ ਜੀ ਕਹਿੰਦੇ ਸੇਵਕ ਬਣ ਕੇ, ਜਨ ਬਣ ਕੇ, ਮਹਾਰਾਜ ਜੀ ਕਹਿੰਦੇ ਸਹਿਜ ਪ੍ਰਾਪਤ ਕਰ ਲੇ, ਕੋਈ ਐਸੀ ਅਵਸਥਾ ਲੈ ਲੇ ਜਿਹਦੇ ਨਾਲ ਮਹਾਰਾਜ ਜੀ ਕਹਿੰਦੇ ਉਹਦੀ ਪ੍ਰਾਪਤੀ ਹੈ। ਇੱਥੇ ਹੰਕਾਰ ਹਉਮੈ ਦੀ ਸੇਵਾ ਪ੍ਰਵਾਨ ਨਹੀਂ। ਮਹਾਰਾਜ ਜੀ ਕਹਿੰਦੇ ਜਿਹੜੇ ਵੀ ਆਏ ਇੱਥੇ ਗੁਰੂ ਚਰਨਾਂ ਵਿੱਚ, ਉਹ ਜਨ ਬਣ ਕੇ, ਸੇਵਕ ਬਣ ਕੇ ਆਏ ਤੇ ਉਹ ਆਪੇ ਗੁਰ ਚੇਲਾ ਹੋ ਗਏ। ਇਸੇ ਥਾਂ ਤੇ ਜਦੋਂ ਆਏ, ਉਹ ਸੇਵਕ ਬਣ ਕੇ ਆਏ, ਨਿਮਾਣੇ ਬਣ ਕੇ ਆਏ, ਨਿਮਰਤਾ ਧਾਰਨ ਕਰਕੇ। ਇੱਥੇ ਨਿਮਰਤਾ ਚਾਹੀਦੀ ਹੈ, ਸਹਿਜ ਚਾਹੀਦਾ, ਸੰਤੋਖ ਚਾਹੀਦਾ, ਧੀਰਜ ਚਾਹੀਦਾ। ਇੱਥੇ ਕਾਹਲੀ ਨਹੀਂ ਚੱਲਦੀ ਕਿ ਕਾਹਲੀ ਪੈ ਜਾਓ, 2 ਦਿਨ ਸੇਵਾ ਕੀਤੀ, ਕਾਹਲੇ ਪੈ ਜਾਓ ਕਿ ਪ੍ਰਾਪਤੀ ਨਹੀਂ ਹੋਈ। ਭਾਂਡਾ ਤਾਂ ਜਨਮਾਂ ਦਾ ਕਾਲਾ ਪਿਆ ਹੈ, ਮੈਲਾ ਪਿਆ ਹੈ, ਉਹ ਕਿਵੇਂ ਮਾਂਜਿਆ ਜਾਵੇਗਾ? ਜਨਮਾਂ ਜਮਾਂਤਰਾਂ ਦੀ ਮੈਲ ਲੱਗੀ ਹੈ ਇਸ ਭਾਂਡੇ ਨੂੰ। ਜਿਵੇਂ ਘਰ ਬਹੁਤਾ ਕਾਲਾ ਭਾਂਡਾ, ਮੈਲਾ ਭਾਂਡਾ ਪਿਆ ਹੋਵੇ, ਕਿਤੇ ਇੱਕੋ ਦਿਨ ਥੋੜਾ ਸਾਫ਼ ਹੋ ਜਾਏਗਾ। ਉਹਨੂੰ ਵਾਰ-ਵਾਰ ਅਸੀਂ ਮਾਂਜਦੇ ਹਾਂ। ਉਹ ਮੈਲਾ ਬਸਤਰ ਹੁੰਦਾ, ਕੱਪੜਾ, ਉਹਨੂੰ ਕਿੰਨਾ ਧੋਂਦੇ ਹਾਂ। ਜਿੰਨਾ ਜ਼ਿਆਦਾ ਮੈਲਾ ਹੋਏਗਾ, ਥਿੰਦਾ ਲੱਗਿਆ ਹੋਏਗਾ, ਉਹ ਸਾਫ਼ ਨਹੀਂ ਹੁੰਦਾ। ਉਹਨੂੰ ਕਈ ਵਾਰਾਂ ਧੋਣਾ ਪੈਂਦਾ, ਸਾਫ਼ ਕਰਨਾ ਪੈਂਦਾ, ਸਹਿਜੇ ਸਹਿਜੇ ਮੈਲ ਉਤਰਦੀ ਹੈ। ਇਸੇ ਤਰ੍ਹਾਂ ਹੀ ਮਹਾਰਾਜ ਜੀ ਕਹਿੰਦੇ, ਭਾਈ ਇੱਥੇ ਦਇਆ, ਸੰਤੋਖ, ਧੀਰਜ ਅਤੇ ਮਨ ਦੀ ਸ਼ਾਂਤੀ ਚਾਹੀਦੀ ਹੈ। ਇੱਥੇ ਭੜਕਣਾ ਨਹੀਂ, ਉਛਲ ਨਹੀਂ ਮਾਰਨੀ, ਬਾਹਰੋਂ ਜ਼ੋਰ ਨਹੀਂ ਦੇਣਾ ਕਿ ਪ੍ਰਾਪਤੀ ਹੋ ਜਾਵੇ। ਹੰਕਾਰ ਵਿੱਚ, ਹਉਮੈ ਵਿੱਚ, ਤ੍ਰਿਸ਼ਨਾ ਦੀ ਅੱਗ ਦਾ ਸੰਤਾਪ ਲੱਗਿਆ ਰਵੇ। ਮਹਾਰਾਜ ਜੀ ਕਹਿੰਦੇ ਇੱਥੇ ਤਾਂ ਸੰਤੋਖ ਚਾਹੀਦਾ, ਧੀਰਜ ਚਾਹੀਦੀ ਹੈ। ਭਾਈ ਲਹਿਣਾ ਜੀ ਆਏ, ਸੰਤੋਖ ਕਰਕੇ ਆਏ ਨਾ। ਦੇਵੀ ਦੇ ਭਾਵੇਂ ਪਾਠਕ ਸੀ ਪਿਤਾ ਜੀ ਉਹਨਾਂ ਦੇ, ਪਰ ਉਹ ਜਿੱਦਣ ਆਏ ਕਹਿੰਦੇ ਅੱਜ ਤੋਂ ਤੇ ਤੁਹਾਡੇ ਹੀ ਆ, ਸਾਡਾ ਚਿੱਤ ਹੀ ਨਹੀਂ ਕਰਦਾ ਘਰ ਨੂੰ ਜਾਣ ਨੂੰ। ਧੀਆਂ ਪੁੱਤਰਾਂ ਘਰ ਸੀ, ਦੁਕਾਨਦਾਰੀ ਸੀ, ਉਹ ਸਭ ਕੁਝ ਤਿਆਗਤਾ ਉਹਨਾਂ ਨੇ। ਬੜਾ ਜ਼ੋਰ ਲਾਇਆ ਗੁਰੂ ਨਾਨਕ ਮਹਾਰਾਜ ਨੇ, ਕਹਿੰਦੇ ਪੁਰਖਾ ਘਰ ਚਲਾ ਜਾ। ਪੁਰਖਾ ਕਹਿੰਦੇ ਸੀ ਮਹਾਰਾਜ ਭਾਈ ਲਹਿਣਾ ਜੀ ਨੂੰ, ਕਹਿੰਦੇ ਪੁਰਖਾ ਇੱਕ ਵਾਰੀ ਤਾਂ ਘਰ ਜਾ ਕੇ ਆ, ਘਰਦਿਆਂ ਨੂੰ ਤੇ ਦੱਸ ਕੇ ਆ, ਉਹ ਤਾਂ ਲੱਭਦੇ ਹੋਣੇ ਨੇ ਤੂੰ ਕਿੱਥੇ ਚਲਾ ਗਿਆ, ਉਹ ਤਾਂ ਉਡੀਕ ਕਰਦੇ ਹੋਣੇ ਨੇ ਤੁਹਾਡੇ ਬੱਚੇ, ਤੁਸੀਂ ਛੱਡ ਕੇ ਆ ਗਏ। ਤੇ ਮਹਾਰਾਜ ਜੀ ਨੂੰ ਕਹਿੰਦੇ ਭਾਈ ਲਹਿਣਾ ਜੀ, ਸਤਿਗੁਰੂ ਜੀ ਹੁਣ ਤਾਂ ਐਂ ਲੱਗਦਾ ਕਿ ਇੱਥੇ ਦਿਲ ਲੱਗਦਾ, ਘਰ ਤਾਂ ਦਿਲ ਹੀ ਨਹੀਂ ਲੱਗਦਾ। ਘਰ ਗਏ ਵੀ ਭਾਈ ਲਹਿਣਾ ਜੀ ਉੱਥੇ ਜਾ ਕੇ ਬੋਲੇ ਨਹੀਂ ਕਿਸੇ ਨਾਲ, ਬੋਲ ਚਾਲ ਹੀ ਖਤਮ ਹੋ ਗਈ, ਚੁੱਪ ਰਹਿੰਦੇ ਹਨ। ਚੁੱਪ ਕਰਕੇ ਧਿਆਨ ਮਹਾਰਾਜ ਜੀ ਦੇ ਚਰਨਾਂ ਵਿੱਚ ਹੀ ਲੱਗਾ ਰਹਿੰਦਾ ਕਿ ਕਦੋਂ ਟਾਈਮ ਹੋਵੇ, ਬਹਾਨਾ ਬਣੇ, ਜਾ ਕੇ ਮਹਾਰਾਜ ਜੀ ਦੇ ਦਰਸ਼ਨ ਕਰਾਂ, ਗੁਰੂ ਦੇ ਚਰਨਾਂ ਵਿੱਚ ਬੈਠਾਂ, ਗੁਰੂ ਨਾਨਕ ਮਹਾਰਾਜ ਦੀ ਸੇਵਾ ਕਰ ਲਾਂ। ਐਸੀ ਬਿਰਤੀ ਬਣ ਗਈ ਦਰਸ਼ਨ ਕਰਕੇ, ਪਿਛਲੇ ਜਨਮ ਦੀ ਕਮਾਈ ਜਾਗ ਪਈ। ਤੇ ਪਿਆਰੇ ਉਹਦੇ ਵਰਗੇ ਬਣ ਗਏ। ਇੱਕ ਦਿਨ ਨਿਮਰਤਾ ਨਾਲ ਮੰਗਿਆ ਹੀ ਨਹੀਂ ਕੁਛ, ਕਿੰਨੇ ਸਾਲ ਸੇਵਾ ਕਰਦੇ ਰਹੇ, ਮੰਗਿਆ ਹੀ ਨਹੀਂ ਕੁਛ ਘਰ ਵਾਸਤੇ, ਧੀਆਂ ਪੁੱਤਰਾਂ ਵਾਸਤੇ, ਵਸਤੂਆਂ ਸੰਸਾਰੀਆਂ ਨਾਲੋਂ ਮੋਹ ਤੋੜਤਾ। ਤੇ ਭਾਈ ਜੇਠਾ ਜੀ ਆਏ, ਮਾਤਾ ਪਿਤਾ ਜੀ ਦਾ ਦੇਹਾਂਤ ਹੋ ਗਿਆ, ਯਤੀਮ ਹੋ ਗਏ, ਲੋਕਾਂ ਨੇ ਮਾੜਾ ਬੋਲਿਆ, ਕਹਿੰਦੇ ਕਲਹਿਣਾ ਮੁੰਡਾ ਹੈ, ਕਲਹਿਣਾ ਬੱਚਾ, ਇਹਨੂੰ ਮੱਥੇ ਨਾ ਲਾਇਓ। ਤੇ ਭਾਈ ਜੇਠਾ ਜੀ ਨੂੰ ਨਾਨੀ ਜੀ ਉਹਨਾਂ ਦੇ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਲੈ ਗਏ। ਤੇ ਐਸੀ ਸੇਵਾ ਕਮਾਈ, ਲੋਕਾਂ ਦੀ ਪਰਵਾਹ ਨਹੀਂ ਕੀਤੀ, ਰਿਸ਼ਤਿਆਂ ਨੂੰ ਛੱਡ ਕੇ ਸੇਵਾ ਕੀਤੀ।
ਤੇ ਅੱਜ ਉਹੀ ਭਾਈ ਲਹਿਣਾ ਜੀ ਗੁਰੂ ਅਮਰਦਾਸ ਜੀ ਕਹਾ ਰਹੇ ਹਨ, ਸਤਿਗੁਰੂ ਜੀ ਗੁਰੂ ਰਾਮਦਾਸ ਜੀ ਮਹਾਰਾਜ ਕਹਾ ਰਹੇ ਹਨ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਦੇਖੋ ਭੱਟ ਉਸਤਤ ਗਾਉਂਦੇ ਹਨ। ਸਤਿਗੁਰੂ ਜੀ ਦੀ ਉਸਤਤ ਜਹਾਨ ਵਿੱਚ ਹੋ ਰਹੀ ਹੈ। ਕਿੱਥੇ ਲੋਕ ਜੇਠਾ ਜੀ ਜੇਠਾ ਜੀ ਕਰਦੇ ਸੀ, ਅੱਜ ਮਹਾਰਾਜ ਜੀ ਨੇ ਗੁਰਤਾ ਗੱਦੀ ਦੀ ਪ੍ਰਾਪਤੀ ਕਰਾਤੀ। ਪਿਆਰਿਓ, ਇੱਥੇ ਤਾਂ ਨਿਮਰਤਾ, ਸਹਿਜ, ਸੰਤੋਖ, ਧੀਰਜ ਸਾਰੀਆਂ ਚੀਜ਼ਾਂ ਚਾਹੀਦੀਆਂ ਹਨ। ਫਿਰ ਮਹਾਰਾਜ ਜੀ ਅਸੀਂ ਕਿਰਪਾ ਕਰਦੇ ਹਨ, ਫਿਰ ਦੁਨੀਆ ਤੋਂ ਉੱਚਾ ਕਰ ਦਿੰਦੇ ਹਨ। ਦੁਨੀਆ ਤੋਂ ਉੱਚਾ ਕਰਦੇ ਨੇ, ਆਤਮਾ ਉੱਚੀ ਉੱਠ ਜਾਂਦੀ ਹੈ, ਫੁਰਨਿਆਂ ਤੋਂ ਰਹਿਤ ਹੋ ਜਾਂਦੀ ਹੈ, ਫਿਰ ਉਹ ਚੀਜ਼ਾਂ ਦੀ ਲੋੜ ਨਹੀਂ ਪੈਂਦੀ। ਜੋ ਹਰ ਰਾਤੇ ਸੇ ਜਨ ਪ੍ਰਵਾਨ, ਕਹਿੰਦੇ ਉਹ ਜਨ ਪ੍ਰਵਾਨ ਹੋ ਜਾਂਦੇ ਨੇ। ਮਹਾਰਾਜ ਜੀ ਕਹਿੰਦੇ ਤਿਨ ਕੀ ਸੰਗਤ ਪਰਮ ਨਿਧਾਨ, ਕਹਿੰਦੇ ਉਹਨਾਂ ਦੀ ਸੰਗਤ ਉਹ ਪਰਮ ਨਿਧਾਨ ਖਜ਼ਾਨਾ ਉਹਨਾਂ ਨੂੰ ਮਿਲ ਜਾਂਦਾ ਹੈ। ਪਰਮਾਤਮਾ ਦਾ ਨਾਮ ਦਾ ਧਨ ਜਿਹੜਾ ਹੈ, ਨਿਧਾਨ ਖਜ਼ਾਨਾ ਜਿਹੜਾ ਮੁੱਕਦਾ ਹੀ ਨਹੀਂ, ਸੱਚਾ ਧਨ ਹੈ ਉਹ ਮੁੱਕਦਾ ਹੀ ਨਹੀਂ, ਕਈ ਯੁੱਗਾਂ ਵਿੱਚ ਚੱਲਦਾ ਰਹਿੰਦਾ, ਉਹਦੀ ਪ੍ਰਾਪਤੀ ਹੋ ਜਾਂਦੀ ਹੈ। ਹਰ ਵਾਰ ਜਿਨ ਪਾਇਆ ਧਨ ਨਾਰੀ, ਅਖੀਰਲਾ ਪਦ ਮਹਾਰਾਜ ਜੀ ਵਚਨ ਕਰਦੇ ਹਨ, ਕਹਿੰਦੇ ਹਰ ਵਾਰ ਜਿਨ ਪਾਇਆ ਧਨ ਨਾਰੀ, ਕਹਿੰਦੇ ਇਹ ਨਾਰੀ ਨੇ, ਜੀਵ ਰੂਪ ਇਸਤਰੀ ਨੇ ਜੇ ਇਹ ਧਨ ਪ੍ਰਾਪਤ ਕਰ ਲਿਆ, ਕਹਿੰਦੇ ਜਿਨੇ ਜੀਵ ਰੂਪ ਇਸਤਰੀ ਨੇ ਨਾਮ ਜਪ ਕੇ ਉਹ ਸੱਚੇ ਪਤੀ ਪਰਮੇਸ਼ਰ ਦੀ ਪ੍ਰਾਪਤੀ ਕਰ ਲਈ। ਨਾਨਕ ਹਰ ਵਾਰ ਜਿਨ ਪਾਇਆ ਧਨ ਨਾਰੀ, ਕਹਿੰਦੇ ਉਹ ਧਨ ਹੈ ਭਾਗਾਂ ਵਾਲੀ ਹੈ ਉਹ ਨਾਰੀ। ਮਹਾਰਾਜ ਜੀ ਕਹਿੰਦੇ ਉਹ ਭਾਗ ਯੋਗ ਹਨ, ਉਹ ਭਾਗਾਂ ਵਾਲੇ ਜੀਵ ਹਨ, ਉਹ ਭਾਗਾਂ ਵਾਲੇ ਗੁਰਸਿੱਖ ਪਿਆਰੇ ਹਨ। ਉਹ ਧਨਤਾ ਯੋਗ ਨਾਰੀ ਹੈ, ਇਸਤਰੀ ਹੈ, ਜਿਨੇ ਹਰੀ ਦੀ ਪ੍ਰਾਪਤੀ ਕਰ ਲਈ। ਹਰ ਵਾਰ ਜਿਨ ਪਾਇਆ ਧਨ ਨਾਰੀ, ਉਹ ਧੰਨ ਧੰਨ ਹੈ ਉਹ ਇਸਤਰੀ। ਹਰ ਜੀਉ ਰਾਤੀ ਸ਼ਬਦ ਵਿਚਾਰੀ। ਮਹਾਰਾਜ ਕਹਿੰਦੇ ਹਰੀ ਦੇ ਨਾਮ ਨਾਲ ਉਹ ਰਤੀ ਜਾਂਦੀ ਹੈ, ਕਿਉਂ? ਸ਼ਬਦ ਦੀ ਵਿਚਾਰ ਕਰਦੀ ਹੈ। ਉਹ ਜੀਵ ਜਿਹੜਾ ਮਨੁੱਖ ਹੈ, ਉਹ ਜਗਿਆਸੂ, ਉਹ ਸ਼ਬਦ ਦੀ ਵਿਚਾਰ ਧਾਰਾ ਨਾਲ ਜੁੜ ਜਾਂਦਾ ਤੇ ਹਰੀ ਦੀ ਪ੍ਰਾਪਤੀ ਕਰ ਲੈਂਦਾ। ਆਪ ਤਰੇ ਸੰਗਤ ਕੁਲ ਤਾਰੈ। ਮਹਾਰਾਜ ਜੀ ਕਹਿੰਦੇ ਫਿਰ ਐਸੀ ਅਵਸਥਾ ਬਣਦੀ, ਉਹ ਆਪ ਤਾਂ ਤਰਦਾ ਹੀ ਹੈ। ਗੁਰਮੁਖ ਜਨ ਜਗਿਆਸੂ ਜਿਹੜਾ ਹੈ ਸਹਿਜ ਅਵਸਥਾ ਵਿੱਚ ਆਪ ਤਾਂ ਤਰ ਜਾਂਦਾ, ਉਹ ਕੁਲਾਂ ਨੂੰ ਵੀ ਤਾਰ ਲੈਂਦਾ। ਮਹਾਰਾਜ ਜੀ ਕਹਿੰਦੇ ਸਤ ਹਰ ਤਾ ਤਰੈ ਸੰਗਤ ਕੁਲ ਤਾਰੇ। ਮਹਾਰਾਜ ਜੀ ਕਹਿੰਦੇ ਆਪ ਤਰੈ, ਜਿਹੜਾ ਉਹਦੀ ਸੰਗਤ ਕਰਦਾ ਉਹ ਵੀ ਤਰ ਜਾਂਦਾ। ਕਿਉਂ? ਗੁਰਮੁਖ ਪਿਆਰਿਆਂ ਨੇ, ਜਗਿਆਸੂਆਂ ਨੇ, ਭਗਤਾਂ ਨੇ ਗੁਰੂ ਦੀ ਗੱਲ ਕਰਨੀ ਹੈ, ਉਹਨਾਂ ਸੱਚੀ ਬਾਣੀ ਦਾ ਰਸਤਾ ਦੇਣਾ ਹੈ, ਉਹਨਾਂ ਨੇ ਗੁਰੂ ਸੱਚੇ ਦੀ ਕਥਾ ਸੁਣਾਣੀ ਹੈ, ਉਹਨਾਂ ਗੁਰੂ ਸੱਚੇ ਦੇ ਨਾਮ ਨੂੰ ਦਰਸਾਣਾ। ਇਸ ਕਰਕੇ ਉਹ ਜਿਹੜਾ ਜੁੜਦਾ ਨਾਲ ਉਹ ਵੀ ਤਰ ਜਾਂਦਾ, ਅੰਦਰੋਂ ਇੰਦਰੀਆਂ ਹੀ ਤਰਦੇ ਹਨ ਉਹਦੇ, ਉਹਦਾ ਸਰੀਰ ਹੀ ਪਵਿੱਤਰ ਬਣ ਜਾਂਦਾ, ਗੁਰੂ ਵਰਗਾ ਹੋ ਜਾਂਦਾ, ਉਹਨੂੰ ਪਾ ਕੇ ਉਹਦੀ ਵਰਗੀ ਉਹਦੀ ਅਵਸਥਾ ਬਣ ਜਾਂਦੀ ਹੈ। ਸਤਿਗੁਰ ਸੇਵ ਤਤ ਵਿਚਾਰੈ।
ਤੇ ਮਹਾਰਾਜ ਜੀ ਕਹਿੰਦੇ ਸਤਿਗੁਰੂ ਨੂੰ ਜਪਣ ਦੇ ਨਾਲ ਇਹੀ ਤੱਤ ਨਿਕਲਦਾ ਹੈ, ਇਹੀ ਵਿਚਾਰ ਨਿਕਲਦੀ ਹੈ ਕਿ ਉਹਦੇ ਵਰਗਾ ਬਣ ਜਾਂਦਾ। ਹਮਰੀ ਜਾਤ ਪਤ ਸਚ ਨਾਮ। ਮਹਾਰਾਜ ਜੀ ਕਹਿੰਦੇ ਸਾਡੀ ਕੋਈ ਜਾਤ ਬਰਾਦਰੀ ਨਹੀਂ ਹੈ। ਸਤਿਗੁਰੂ ਜੀ ਕਹਿ ਰਹੇ ਹਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਫਿਰ ਗੁਰਸਿੱਖ ਦੀ ਕੋਈ ਜਾਤ, ਕੋਈ ਬਰਾਦਰੀ, ਕੋਈ ਊਚ ਨੀਚ ਨਹੀਂ ਰਹਿੰਦੀ ਉਹਦੇ 'ਚ। ਹਮਰੀ ਜਾਤ ਪਤ ਸਚ ਨਾਮ। ਮਹਾਰਾਜ ਜੀ ਕਹਿੰਦੇ ਸਾਡੀ ਪੱਤ, ਸਾਡੀ ਜਾਤ, ਜਾਤ ਦੀ ਬਰਾਦਰੀ ਨਾਮ ਹੀ ਹੈ, ਗੁਰੂ ਦੀ ਭਗਤੀ ਹੈ। ਸਾਡੀ ਕੋਈ ਜਾਤ ਪੱਤ ਨਹੀਂ ਹੈ ਬਾਹਰੋਂ, ਸਾਡੀ ਗੁਰਸਿੱਖਾਂ ਦੀ ਕੋਈ ਬਰਾਦਰੀ, ਕੋਈ ਜਾਤ, ਇੱਕੋ ਹੀ ਮਹਾਰਾਜ ਜੀ ਕਹਿੰਦੇ ਸੰਗ ਹੁੰਦਾ, ਪਰਮੇਸ਼ਰ ਵਰਗੇ ਹੋ ਜਾਂਦੇ ਹਨ, ਉਹਨਾਂ ਦੀ ਕਿਸੇ ਨਾਲ ਊਚ ਨੀਚ ਨਹੀਂ ਰਹਿੰਦੀ। ਊਚ ਨੀਚ ਸਾਡੇ 'ਚ ਹੈ ਨਾ, ਅਸੀਂ ਉੱਚੇ ਨੀਵੇਂ ਸਮਝਦੇ ਆਪਣੇ ਆਪ ਨੂੰ, ਪਰ ਇੱਥੇ ਗੁਰੂ ਨਾਨਕ ਮਹਾਰਾਜ ਨੇ ਤਾਂ ਉੱਚੇ ਨੀਵੇਂ ਸਮਝੇ ਹੀ ਨਹੀਂ ਕਿਸੇ ਨੂੰ। ਉਹ ਜਿੱਥੇ ਗਏ ਉਹਨਾਂ ਇਹ ਨਹੀਂ ਦੇਖਿਆ ਕਿ ਨੀਵਾਂ ਹੈ ਕੋਈ ਉੱਚਾ। ਦੇਖੋ ਉੱਥੇ ਦੇਖੋ ਭਾਈ ਮਰਦਾਨਾ ਜੀ ਦਾ ਕਿੰਨਾ ਪ੍ਰੇਮ ਸੀ, ਉਹ ਭਰਾ ਭਰਾ ਵਰਗੂ ਰਹੇ। ਕਹਿੰਦੇ ਮਹਾਰਾਜ ਜੀ ਮੇਰੇ ਭਰਾ ਹਨ, ਤੇ ਜੇ ਊਚ ਨੀਚ ਦੇਖਦੇ ਕਹਿੰਦੇ ਭਾਈ ਤੂੰ ਘਰ ਜਾ। ਤੇ ਮਹਾਰਾਜ ਜੀ ਭਾਈ ਮਰਦਾਨਾ ਜੀ ਤੋਂ ਬਿਨਾਂ ਰਹਿ ਨਹੀਂ ਸੀ ਸਕਦੇ, ਉਹ ਰੁੱਸ ਕੇ ਵੀ ਚਲੇ ਜਾਂਦੇ। ਭਾਈ ਬਾਲਾ ਜੀ ਨੂੰ ਕਹਿੰਦੇ ਭਾਈ ਮਨਾ ਕੇ ਲਿਆ, ਇਹਦੇ ਤੋਂ ਬਿਨਾਂ ਨਹੀਂ ਸਰਨਾ, ਇਹ ਸਾਡਾ ਭਰਾ ਹੈ, ਇਹਦੇ ਤੋਂ ਬਿਨਾਂ ਬਾਣੀ ਕਿਸ ਤਰ੍ਹਾਂ ਪੜਾਂਗੇ? ਰਬਾਬ ਛੇੜਦਾ ਹੈ, ਇਹ ਤੰਦ ਛੇੜਦਾ ਰਾਗ ਦੀ, ਫਿਰ ਅਸੀਂ ਬਾਣੀ ਪੜ੍ਹਦੇ ਹਾਂ, ਆਨੰਦ ਬਣਦਾ। ਇਸ ਕਰਕੇ ਇਹਦੇ ਨਾਲ ਸਾਡਾ ਰਿਸ਼ਤਾ ਹੈ, ਇਹਨੂੰ ਲੈ ਕੇ ਆ। ਆਪ ਜਾਂਦੇ ਗੁਰੂ ਮਹਾਰਾਜ ਜੀ ਲੈਣ। ਤੇ ਦੇਖੋ ਉਹਦੇ ਵਿੱਚ ਵੀ ਕਈਆਂ ਦਾ ਆਧਾਰ ਹੋ ਜਾਂਦਾ, ਕਈ ਜੂਨਾਂ ਜਿਹੜੀਆਂ ਸੀ ਉਹ ਮੁਕਤ ਹੁੰਦੀਆਂ। ਉਸੇ ਵਿੱਚ ਮਹਾਰਾਜ ਜੀ ਦੇਖੋ ਹਿੰਗਤਾ ਹੁੰਦੀ ਤਾਂ ਛੱਡ ਦਿੰਦੇ। ਸਤਿਗੁਰੂ ਜੀ ਦੇਖੋ ਖੱਤਰੀ ਕੁੱਲ ਵਿੱਚ ਉਹਨਾਂ ਦਾ ਜਨਮ ਹੋਇਆ, ਤੇ ਭਾਈ ਮਰਦਾਨਾ ਜੀ ਜਿਹੜਾ ਸੀ ਉਹ ਦੇਖੋ ਮੁਸਲਮਾਨ ਸੀ, ਉਹ ਨੀਵੀਂ ਜਾਤ ਦਾ ਸੀ, ਤੇ ਜੇ ਸੰਸਾਰੀ ਮੇਲ ਕਰਨ ਲੱਗਦੇ ਫਿਰ ਛੱਡ ਦਿੰਦੇ ਸਭ ਕੁਝ। ਤੇ ਮਹਾਰਾਜ ਜੀ ਖੁਦ ਇਕੱਠੇ ਰਹੇ ਗੁਰੂ ਨਾਨਕ ਪਾਤਸ਼ਾਹ ਜੀ। ਇੱਥੇ ਬਾਣੀ ਰਾਹੀਂ ਵੀ ਉਹ ਗੁਰਸਿੱਖਾਂ ਦਾ ਮੇਲ ਕਰਾਉਂਦੇ ਹਨ, ਇੱਥੇ ਵੀ ਪਾਤਸ਼ਾਹ ਗੁਰੂ ਨਾਨਕ ਹੀ ਹਨ। ਮਹਾਰਾਜ ਜੀ 14ਵੇਂ ਪਦ ਵਿੱਚ, ਚੌਥੇ ਪਦ ਵਿੱਚ ਦੱਸ ਰਹੇ ਹਮਰੀ ਜਾਤ ਪਤ ਸਚ ਨਾਉ। ਮਹਾਰਾਜ ਜੀ ਕਹਿੰਦੇ ਪਿਆਰਿਓ ਸਾਡੀ ਜਾਤ ਪਤ ਸੱਚਾ ਨਾਮ ਹੀ ਹੈ, ਸੱਚੇ ਨਾਮ ਦੇ ਨਾਲ ਹੀ ਸਭ ਕੁਛ ਇੱਕ ਬਰਾਬਰ ਹੋ ਚੁੱਕਾ। ਕਰਮ ਧਰਮ ਸੰਜਮ ਸਤ ਭਾਉ। ਮਹਾਰਾਜ ਕਹਿੰਦੇ ਉਹ ਸੱਤ ਪਰਮੇਸ਼ਰ ਦਾ ਹਿਰਦੇ ਵਿੱਚ ਭੈ ਹੀ ਕਰਮ ਧਰਮ ਹੈ ਸਾਡਾ, ਕਿਉਂਕਿ ਜਿਹਦੇ ਹਿਰਦੇ ਵਿੱਚ ਉਹਦਾ ਭੈ ਜਾਗ ਜਾਂਦਾ ਹੈ, ਉਹ ਮਾਲਕ ਦਾ ਡਰ ਭਉ ਹਿਰਦੇ ਵਿੱਚ ਬਣ ਜਾਂਦਾ ਹੈ, ਉਹ ਕਰਮ ਧਰਮ ਸਭ ਕੁਝ ਤਿਆਗ ਕੇ ਉਹਦਾ ਹੀ ਬਣ ਜਾਂਦਾ ਹੈ। ਫਿਰ ਉਹਨੂੰ ਬਾਹਰਲੇ ਕਰਮ ਕਾਂਡਾਂ ਦੀ ਲੋੜ ਨਹੀਂ ਪੈਂਦੀ, ਬਾਹਰਲੇ ਪੁਰਾਵੇ ਦੀ ਲੋੜ ਨਹੀਂ ਪੈਂਦੀ, ਭਾਵੇਂ ਜਿਵੇਂ ਦਾ ਮਰਜ਼ੀ ਉਹ ਕਰ ਲੇ। ਗੁਰੂ ਨਾਨਕ ਨੇ ਕਿੰਨੇ ਵੇਸ ਧਾਰਨ ਕੀਤੇ ਜਦੋਂ ਸਰੀਰ 'ਚ ਸਨ, ਉਹ ਸਾਰੇ ਵੇਸਾਂ ਵਿੱਚ ਲੋਕਾਂ ਨੂੰ, ਦੁਨੀਆ ਨੂੰ ਹੀ ਤਾਰਦੇ ਸੀ। ਜਿੱਥੇ ਵੀ ਜਿਹੜੇ ਵੀ ਦੇਸ਼ 'ਚ ਜਾਂਦੇ, ਜਿਹੜੀ ਵੀ ਜਗ੍ਹਾ ਤੇ ਉਹ ਜਾਂਦੇ, ਮਹਾਰਾਜ ਉਵੇਂ ਦਾ ਵੇਸ ਕਰ ਲੈਂਦੇ ਸੀ, ਉਵੇਂ ਦਾ ਉਹਨਾਂ ਦਾ ਪਹਿਰਾਵਾ ਹੁੰਦਾ ਸੀ ਗੁਰੂ ਨਾਨਕ ਮਹਾਰਾਜ ਦਾ। ਉਹ ਇਹ ਨਹੀਂ ਸੀ ਕਿ ਚੋਲੇ ਪਾ ਕੇ ਚਲੇ ਜਾਂਦੇ ਸੀ, ਉਹ ਮਹਾਰਾਜ ਜੀ ਦਾ ਸਾਦਾ ਵੇਸ ਸੀ, ਸਰੀਰ ਤੇ ਬਸਤਰ ਉਵੇਂ ਦੀ ਧਾਰਨ ਕਰ ਲੈਂਦੇ। ਭਾਈ ਮਰਦਾਨਾ ਜੀ ਨੂੰ ਵੀ ਉਸੇ ਤਰ੍ਹਾਂ ਦੇ ਧਾਰਨ ਕਰਾਂਦੇ, ਉਵੇਂ ਦੇ ਪਨ ਵਿੱਚ ਆ ਕੇ ਫਿਰ ਲੋਕਾਂ ਦਾ ਆਧਾਰ ਕਰਦੇ, ਦੁਨੀਆ ਨੂੰ ਤਾਰਦੇ। ਕਿੰਨੀ ਜਗ੍ਹਾ ਗਿਣਤੀ ਤੋਂ ਪਰੇ ਹੈ ਜਿੱਥੇ ਸਤਿਗੁਰੂ ਜੀ ਨੇ ਨਿਵਾਸ ਕੀਤਾ, ਜਿੱਥੇ ਦੁਨੀਆ ਨੂੰ ਇੰਨੇ ਇੰਨੇ ਕਠਿਨ ਲੋਕਾਂ ਨੂੰ ਤਾਰਿਆ ਜਿਹਨੂੰ ਅਸੀਂ ਦੇਖ ਕੇ ਭੱਜ ਜਾਵਾਂਗੇ। ਇਹੋ ਜਿਹੇ ਲੋਕਾਂ ਨੂੰ ਜਿਹੜੇ ਸਿੱਧੇ ਹੋ ਹੀ ਨਹੀਂ ਸੀ ਸਕਦੇ, ਉਹਨਾਂ ਨੂੰ ਵੀ ਮਹਾਰਾਜ ਨੇ ਤਾਰਤਾ ਬਾਣੀ ਦਾ ਓਟ ਆਸਰਾ ਲੈ ਕੇ। ਇਹ ਤੇ ਪੜ੍ਹਨ ਦੀ ਗੱਲ ਹੈ, ਜਦੋਂ ਅਸੀਂ ਪੜ੍ਹਦੇ ਹਾਂ, ਵਿਚਾਰਦੇ ਹਾਂ, ਸਮਝਣਾ ਸ਼ੁਰੂ ਕਰਦੇ ਹਾਂ, ਆਪਣੇ ਆਪ ਪਾਰ ਉਤਾਰਾ ਹੁੰਦਾ ਹੈ। ਆਪਣੇ ਆਪ ਪੁੱਛਣ ਦੀ ਲੋੜ ਹੀ ਨਹੀਂ ਪੈਂਦੀ, ਆਪਣੇ ਆਪ ਬਾਣੀ ਅਸਰ ਕਰਦੀ ਹੈ। ਜਿਵੇਂ ਜਿਵੇਂ ਇਹਦੇ ਅਰਥਾਂ ਨੂੰ, ਬਾਣੀ ਦੀ ਵਿਚਾਰ ਨੂੰ ਕੋਈ ਮਨੁੱਖ ਸਮਝਦਾ ਹੈ, ਉਹ ਆਪਣੇ ਆਪ ਹੀ ਬਦਲਾਵ ਆ ਜਾਂਦਾ। ਅੰਗਰੇਜ਼ਾਂ ਨੇ ਪੜ੍ਹਨੀ ਸ਼ੁਰੂ ਕੀਤੀ, ਆਪਾਂ ਤਾਂ ਬੜੇ ਚਿਰ ਦੇ ਪੜ੍ਹਦੇ ਹਾਂ। ਦੇਖੋ, ਅੰਗਰੇਜ਼ ਭਾਈਆਂ ਨੇ ਪੜ੍ਹਨੀ ਸ਼ੁਰੂ ਕੀਤੀ, ਉਹਨਾਂ 'ਚ ਬਦਲਾਅ ਆਇਆ। ਜਿਨ੍ਹਾਂ ਜਿਨ੍ਹਾਂ ਨੇ ਪੜ੍ਹੀ ਉਹ ਚੇਂਜ ਹੋਏ, ਆਪਣੇ ਕੋਲ ਪੁੱਛਣ ਥੋੜ੍ਹਾ ਆਏ। ਉਹਨਾਂ ਨੇ ਉਸੇ ਇੰਗਲਿਸ਼ ਵਿੱਚ ਬਾਣੀ ਨੂੰ, ਸ੍ਰੀ ਗ੍ਰੰਥ ਸਾਹਿਬ ਨੂੰ ਚੇਂਜ ਕੀਤਾ। ਜਿੱਥੇ ਜਿੱਥੇ ਕੋਈ ਰਹਿੰਦਾ ਹੈ ਨਾ, ਦੇਖੋ ਥਾਈ ਵਿੱਚ ਜਾਈਏ, ਥਾਈਲੈਂਡ, ਉੱਥੇ ਥਾਈ ਦੇ ਵਿੱਚ ਗ੍ਰੰਥ ਸਾਹਿਬ ਹਨ। ਉਹਨਾਂ ਦਾ ਇੰਨਾ ਪ੍ਰੇਮ ਹੈ, ਉਹ ਥਾਈ ਭਾਸ਼ਾ ਵਿੱਚ ਲਿਖਾ ਕੇ ਤੇ ਪੜ੍ਹੀ ਜਾਂਦੇ ਹਨ ਬਾਣੀ, ਸਮਝੀ ਜਾਂਦੇ ਹਨ। ਆਪਾਂ ਨੂੰ ਪੰਜਾਬੀ ਨਹੀਂ ਸਮਝ ਲੱਗਦੀ, ਗੁਰਮੁਖੀ ਨਹੀਂ ਸਮਝ ਲੱਗਦੀ, ਅੰਗਰੇਜ਼ ਇੰਗਲਿਸ਼ 'ਚ ਸਮਝੀ ਜਾਂਦੇ ਹਨ। ਉਹ ਫਿਰ ਸਾਨੂੰ ਕਹਿੰਦੇ ਹਨ ਕਿ ਤੁਸੀਂ ਯਾਰ ਜਿਨ੍ਹਾਂ ਕੋਲ ਇੰਨਾ ਵੱਡਾ ਖਜ਼ਾਨਾ ਹੋਵੇ, ਉਹ ਮਹਾਰਾਜ ਜੀ, ਉਹ ਅੰਗਰੇਜ਼ ਕਹਿੰਦੇ ਨੇ ਕਿ ਹੁਣ ਤੱਕ ਤਾਂ ਸਾਡਾ ਬੱਚਾ ਬੱਚਾ ਮਹਾਰਾਜ ਨੂੰ ਮੰਨਦਾ ਹੁੰਦਾ, ਬੱਚਾ ਬੱਚਾ। ਉਹਨਾਂ ਦਾ ਕਹਿਣਾ ਜਿਹੜੇ ਜੁੜੇ ਹੋਏ ਹਨ ਉਹ ਕੇਸਾਧਾਰੀ ਬਣ ਜਾਂਦੇ ਹਨ। ਤੇ ਸਾਧ ਸੰਗਤ ਜੀ, ਉਹ ਮੋਟੀਪਨ ਛੱਡ ਦਈਏ, ਬਾਣੀ ਨੂੰ ਵਿਚਾਰੀਏ, ਪੜ੍ਹੀਏ, ਤੇ ਇੱਕ ਕਰਮ ਧਰਮ ਬਾਣੀ ਵਿੱਚ ਹੀ ਆ ਸਭ ਕੁਛ। ਦੁਨਿਆਵੀ ਸੰਸਾਰੀ ਕਰਮ ਕਾਂਡੇ ਤੇ ਆਪੋ ਆਪਣੇ ਅਸੀਂ ਬਣਾਏ ਹਨ, ਜਿਨ੍ਹਾਂ ਤੇ ਅਸੀਂ ਤੁਰੀ ਜਾਂਦੇ ਹਾਂ, ਛੱਡਦੇ ਨਹੀਂ ਉਹ ਖਹਿੜਾ। ਤੇ ਮਹਾਰਾਜ ਜੀ ਤਾਂ ਕਹਿੰਦੇ ਹਨ, ਭਾਈ ਇਹ ਜਾਤ ਪੱਤ ਸੱਚ ਨਾਉ, ਸੱਚਾ ਨਾਮ ਹੀ ਸਾਡੀ ਜਾਤ ਪੱਤ ਹੈ। ਕਰਮ ਧਰਮ ਸੰਜਮ ਸਤ ਭਾਉ, ਇਹਦੇ ਹਿਰਦੇ 'ਚ ਸੰਜਮ ਦਾ ਭਾਉ ਬਣਿਆ ਰਵੇ, ਹੀ ਕਰਮ ਧਰਮ ਹੈ। ਨਾਨਕ ਬਖਸ਼ੇ ਪੂਛ ਨਾ ਹੋਏ। ਕਹਿੰਦੇ ਜਿਹਨੂੰ ਗੁਰੂ ਬਖਸ਼ਦਾ ਹੈ ਨਾ, ਮਹਾਰਾਜ ਜੀ ਕਹਿੰਦੇ ਨਾਨਕ ਪਾਤਸ਼ਾਹ ਕਹਿੰਦੇ ਨਾਨਕ ਜਿਹਨੂੰ ਉਹ ਬਖਸ਼ ਦਿੰਦਾ ਹਰੀ, ਉਹਦਾ ਫਿਰ ਲੇਖਾ ਨਹੀਂ ਪੁੱਛਿਆ ਜਾਂਦਾ। ਮਹਾਰਾਜ ਜੀ ਕਹਿੰਦੇ ਨਾਨਕ ਬਖਸ਼ੇ ਪੂਛ ਨਾ ਹੋਏ। ਦੁਨੀਆ ਤੋਂ ਪੁੱਛਿਆ ਜਾਂਦਾ ਹੈ, ਪਰ ਗੁਰਸਿੱਖ ਪਿਆਰੇ ਭਗਤਾਂ ਤੋਂ ਕੋਈ ਲੇਖਾ ਨਹੀਂ ਪੁੱਛਿਆ ਜਾਂਦਾ।
ਜਿਹੜੇ ਇੱਥੇ ਸਰੀਰ ਵਿੱਚ ਹੀ ਉਹਦੇ ਨਾਲ ਦੋਸਤੀ ਪਾ ਲੈਂਦੇ ਹਨ, ਮਹਾਰਾਜ ਜੀ ਕਹਿੰਦੇ ਉਹ ਬਖਸ਼ੇ ਜਾਂਦੇ ਹਨ। ਇੱਥੇ ਹੀ ਚਿੱਠਾ ਪਾੜ ਦਿੱਤਾ ਜਾਂਦਾ। ਕੋਈ ਉਹਨਾਂ ਲਈ ਪਿਛਲੇ ਕਰਮਾਂ ਦਾ ਲੇਖਾ ਜੋਖਾ ਨਹੀਂ। ਇਹ ਤਾਂ ਜਿਹੜੇ ਟੁੱਟੇ, ਜਿਹੜੇ ਦੇ ਦਰਸ਼ਨ ਹੀ ਨਹੀਂ ਪਾ ਸਕਦੇ, ਉਹਨਾਂ ਲੋਕਾਂ ਲਈ ਲੇਖਾ ਜੋਖਾ। ਉਹ ਪੰਡ ਦੁੱਖ ਮਹਾਰਾਜ ਜੀ ਕਹਿੰਦੇ ਨਾਲ ਲਾ ਕੇ ਜਾਂਦੇ ਹਨ। ਪਰ ਗੁਰਸਿੱਖ ਪਿਆਰਿਆਂ ਲਈ ਕਾਹਦਾ ਲੇਖਾ? ਸਤਿਗੁਰੂ ਜੀ ਖੁਦ ਕਹਿ ਰਹੇ ਹਨ, ਨਾਨਕ ਬਖਸ਼ੇ ਪੂਛ ਨਾ ਹੋਏ। ਮਹਾਰਾਜ ਜੀ ਕਹਿੰਦੇ ਉਹਨਾਂ ਨੂੰ ਕੁਝ ਵੀ ਪਿਆਰੇ ਪੁੱਛਿਆ ਨਹੀਂ ਜਾਣਾ। ਦੂਜਾ ਮਿਟੇ ਕੋ ਸੋਏ। ਮਹਾਰਾਜ ਜੀ ਕਹਿੰਦੇ ਦੂਜਿਆਂ ਦਾ ਭਾਈ ਖਿਆਲ ਛੱਡ ਦਈਏ, ਦੂਜੀਆਂ ਚੀਜ਼ਾਂ ਦਾ ਖਿਆਲ ਛੱਡ ਦਈਏ, ਇੱਕੋ ਤੇ ਉਹ ਪ੍ਰਮਾਤਮਾ ਦੇ ਮਹਾਰਾਜ ਜੀ ਕਹਿੰਦੇ ਭਰੋਸਾ, ਸੁੱਖ, ਆਨੰਦ ਬਣਾ ਲਈਏ। ਇਹੀ ਸਾਡਾ ਕਰਮ ਧਰਮ ਹੈ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਸਤਿਗੁਰੂ ਨਾਨਕ ਪਾਤਸ਼ਾਹ ਜੀ ਇਹ ਸਾਨੂੰ ਦੱਸਦੇ ਹਨ ਕਿ ਨਾਮ ਦੇ ਵਿੱਚ ਹੀ ਸਾਰਾ ਕੁਝ ਹੈ। ਸੱਚੇ ਨਾਮ ਦੀ ਕਮਾਈ ਕਰੀਏ, ਜਿਹਦੇ ਨਾਲ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ। ਉਹ ਫਿਰ ਮਹਾਰਾਜ ਆਪ ਹੀ ਕਿਰਪਾ ਕਰਕੇ ਆਪਣੇ ਵਰਗਾ ਕਰ ਲੈਂਦੇ ਹਨ। ਇੰਨੀਆਂ ਕੁ ਭਾਈ ਹਾਜ਼ਰੀਆਂ, ਸੇਵਾਵਾਂ, ਬੇਨਤੀਆਂ ਪ੍ਰਵਾਨ ਕਰਨੀਆਂ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਭਾਈ ਅਨੇਕਾਂ ਭੁੱਲਾਂ ਹੋ ਜਾਂਦੀਆਂ ਹਨ, ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸਮੂਹ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।